ਆਪਾਂ ਬਣਾਵਾਂਗੇ ਆਲੂ ਪਿਆਜ ਭਿੰਡੀ ਦੀ ਮਸਾਲੇਦਾਰ ਸਬਜ਼ੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਭਿੰਡੀ ਜਿਹੜੀ ਆਪਾਂ ਨੇ ਅੱਧਾ ਕਿੱਲੋ ਭਿੰਡੀ ਲਈ ਹੈ। ਭਿੰਡੀ ਜਿਹੜੀ ਆਪਣੀ ਬਿਲਕੁਲ ਨਰਮ ਹੈ। ਇਹਨੂੰ ਆਪਾਂ ਨੇ ਦੋ ਤਿੰਨ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਆ ਅਤੇ ਪੱਖੇ ਥੱਲੇ ਰੱਖ ਕੇ ਇਹਨੂੰ ਤਿੰਨ ਚਾਰ ਘੰਟੇ ਸੁਕਾ ਲਿਆ ਅਤੇ ਕੱਪੜੇ ਦੇ ਨਾਲ ਪੂੰਝ ਲਿਆ। ਇਹਨੂੰ ਕੱਪੜੇ ਦੇ ਨਾਲ ਪੂੰਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਸੁਕਾਉਣ ਤੋਂ ਬਾਅਦ ਵੀ ਜਿਹੜੀ ਇਹਦੇ 'ਚ ਥੋੜ੍ਹਾ ਜਿਹਾ ਗਿੱਲਾਪਣ ਰਹਿ ਜਾਂਦਾ, ਉਹਦੇ ਕਰਕੇ ਹੀ ਇਹ ਜਿਹੜੀ ਫਿਰ ਭਿੰਡੀ ਦੇ ਵਿੱਚ ਚਿਪਚਿਪਾਹਟ ਹੋ ਜਾਂਦੀ ਹੈ। ਅਤੇ ਭਿੰਡੀ ਹੈ ਜਿਹੜੀ ਆਪਾਂ ਨੇ ਬਣਾਉਣ ਤੋਂ ਪਹਿਲਾਂ ਇਹਦੇ ਦੋਨੇ ਜਿਹੜੇ ਹੀ ਪਾਸੇ ਦੇ ਹਿੱਸੇ ਆ ਉਹਨਾਂ ਨੂੰ ਉਤਾਰ ਦੇਣਾ ਅਤੇ ਇਹਦੇ ਵਿੱਚ ਆਪਾਂ ਨੇ ਆਲੂ ਭਿੰਡੀ ਬਣਾਉਣੀ ਹੈ। ਆਲੂ ਭਿੰਡੀ ਬਣਾਉਣ ਵਾਸਤੇ ਆਪਾਂ ਆਲੂ ਅਤੇ ਭਿੰਡੀ ਦਾ ਜਿਹੜਾ ਸਾਈਜ਼ ਆ ਉਹ ਇੱਕ ਰੱਖਣਾ, ਨਾ ਕਿ ਬੜੇ ਛੋਟੇ ਰੱਖਣੇ ਆ। ਦੇਖੋ, ਭਿੰਡੀ ਨੂੰ ਆਪਾਂ ਮੋਟੇ ਮੋਟੇ ਸ਼ੇਪ ਦੇ ਵਿੱਚ ਚੀਰਿਆ, ਬਹੁਤ ਜ਼ਿਆਦਾ ਆਪਾਂ ਨੇ ਬਰੀਕ ਨਹੀਂ ਚੀਰਿਆ। ਅਤੇ ਇਸੇ ਤਰ੍ਹਾਂ ਦੀ ਇਸੇ ਸਾਈਜ਼ ਦੀ ਜਿਹੜੇ ਆਪਾਂ ਆਲੂ ਦੀ ਜਿਹੜੀ ਕਟਿੰਗ ਕਰਾਂਗੇ। ਸੋਫਟ ਭਿੰਡੀ ਹੈ, ਇਹਦੀ ਆਪਾਂ ਨੇ ਕਟਿੰਗ ਕਰ ਲਈ। ਅਤੇ ਦੋ ਆਪਾਂ ਨੇ ਆਲੂ ਲਏ, ਆਲੂਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਉਹਨਾਂ ਨੂੰ ਕੱਪੜੇ ਨਾਲ ਸੁਕਾ ਕੇ ਫਿਰ ਆਪਾਂ ਉਹਦੀ ਜਿਹੜੀ ਕਟਿੰਗ ਕਰ ਲਈ। ਨਾਲ ਆਪਾਂ ਲਏ ਆ ਮੋਟੇ ਸਾਈਜ਼ ਦੇ ਕੱਟੇ ਹੋਏ ਪਿਆਜ਼, ਨਾਲ ਆਪਾਂ ਨੇ ਲਿਆ ਬਰੀਕ ਕੱਟਿਆ ਹੋਇਆ ਲਸਣ। ਹੁਣ ਆਪਾਂ ਪੈਨ ਨੂੰ ਗੈਸ 'ਤੇ ਧਰਿਆ, ਪੈਨ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲਿਆ ਅਤੇ ਇਹਦੇ ਵਿੱਚ ਆਪਾਂ ਨੇ ਇੱਕ ਕੜਛੀ ਜਿਹੜੀ ਪਾਈ ਹੈ ਸਰ੍ਹੋਂ ਦੇ ਤੇਲ ਦੀ। ਤੇਲ ਆ ਸਾਡਾ ਜਿਹੜਾ ਬਿਲਕੁਲ ਗਰਮ ਹੋ ਗਿਆ, ਇਹਦੇ ਵਿੱਚ ਪਾਇਆ ਆਪਾਂ ਨੇ ਇੱਕ ਚਮਚ ਜੀਰੇ ਦਾ। ਭਿੰਡੀ ਦੀ ਸਬਜ਼ੀ ਹੈ ਜਿਹੜੀ ਉਹ ਸਰ੍ਹੋਂ ਦੇ ਤੇਲ ਵਿੱਚ ਜ਼ਿਆਦਾ ਸਵਾਦ ਬਣਦੀ ਹੈ ਅਤੇ ਆਪਾਂ ਜਿਹੜਾ ਸਰ੍ਹੋਂ ਦਾ ਤੇਲ ਹੀ ਆਪਾਂ ਨੇ ਵਰਤਿਆ। ਸਭ ਤੋਂ ਪਹਿਲਾਂ ਆਪਾਂ ਜੀਰੇ ਨੂੰ ਭੁੰਨ ਕੇ ਨਾਲ ਪਾਏ ਆਪਾਂ ਨੇ ਆਲੂ। ਆਲੂਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਇੰਨਾ ਕੁ ਆਪਾਂ ਨੇ ਭੁੰਨਣਾ ਹੈ ਕਿ ਜਿਹੜੀ ਆਲੂਆਂ ਦੀ ਪਰਤ ਆ ਉਹ ਥੋੜ੍ਹੀ ਜਿਹੀ ਬਰਾਊਨ ਹੋ ਜਾਵੇ। ਅਤੇ ਨਾਲ ਪਾਇਆ ਆਪਾਂ ਨੇ ਅੱਧਾ ਚਮਚ ਨਮਕ ਦਾ, ਕਿਉਂਕਿ ਨਮਕ ਹੈ ਜਿਹੜਾ ਆਪਾਂ ਦੋ ਵਾਰੀ ਕਰਕੇ ਪਾਉਣਾ। ਇਹ ਆ ਜਿਹੜਾ ਆਪਾਂ ਨਮਕ ਪਾਇਆ, ਇਹ ਆਲੂਆਂ ਨੂੰ ਪਕਾਉਣ ਵਾਸਤੇ, ਸੋਫਟ ਕਰਨ ਵਾਸਤੇ ਪਾਇਆ। ਨਮਕ ਪਾਉਣ ਦੇ ਨਾਲ ਜਿਹੜੇ ਆਲੂ ਆ ਬਹੁਤ ਛੇਤੀ ਸੋਫਟ ਹੋ ਜਾਂਦੇ ਆ। ਅਤੇ ਨਮਕ ਆਪਾਂ ਬਹੁਤ ਧਿਆਨ ਦੇ ਨਾਲ ਪਾਉਣਾ। ਅਤੇ ਆਲੂ ਆ ਜਿਹੜੇ ਆਪਾਂ ਨੇ ਉਹ ਚੰਗੀ ਤਰ੍ਹਾਂ ਮਿਕਸ ਕਰਤੇ ਨਮਕ ਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਦਸ ਮਿੰਟ ਜਿਹੜਾ ਢੱਕ ਕੇ ਬਣਾਉਂਦੇ ਹਾਂ। ਅਤੇ ਇੱਕ ਵਾਰੀ ਜਿਹੜੀ ਆਪਾਂ ਵਿੱਚ ਕੜਛੀ ਫੇਰੀ, ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਹਿਲਾ ਤਾ।
ਤੇ ਦੇਖੋ, ਹੁਣ ਹਲਕੇ ਹਲਕੇ ਜਿਹੜੇ ਆਲੂ ਆ ਸਾਡੇ ਉਹ ਬਰਾਊਨ ਹੋ ਗਏ। ਤੇ ਹੁਣ ਆਪਾਂ ਜਿਹੜਾ ਪਾਇਆ ਲਸਣ, ਆਪਾਂ ਨੇ ਵਿੱਚ ਹੀ ਜਿਹੜਾ ਲਸਣ ਉਹ ਭੁੰਨ ਲੈਣਾ। ਹਲਕਾ ਜਿਹਾ ਲਸਣ ਨੂੰ ਆਪਾਂ ਨੇ ਭੁੰਨ ਲੈਣਾ ਤੇ ਨਾਲ ਹੀ ਆਪਾਂ ਨੇ ਵਿੱਚ ਹੀ ਆ ਮਿਕਸ ਕਰ ਦੇਣੇ ਆਲੂ। ਹਾਂਜੀ, ਲਸਣ ਆ ਜਿਹੜਾ ਸਾਡਾ ਉਹ ਬਰਾਊਨ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਆਲੂ ਤੇ ਲਸਣ ਜਿਹੜੇ ਚੰਗੀ ਤਰ੍ਹਾਂ ਬਰਾਬਰ ਜਿਹੜਾ ਉਹ ਭੁੱਜ ਜਾਣ। ਹਾਂਜੀ, ਹੁਣ ਆਪਾਂ ਨੇ ਆਲੂ ਭੁੰਨ ਗਏ, ਹੁਣ ਆਪਾਂ ਨਾਲ ਪਾਈ ਭਿੰਡੀ। ਭਿੰਡੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ, ਕਿਉਂਕਿ ਆਪਾਂ ਨੇ ਆਲੂਆਂ ਦੇ ਵਿੱਚ ਨਮਕ ਪਾਇਆ ਹੋਇਆ ਤੇ ਇਸ ਕਰਕੇ ਜਿਹੜੀ ਭਿੰਡੀ ਆ ਉਹਨੇ ਵੀ ਛੇਤੀ ਜਿਹੜੀ ਸੌਫਟ ਹੋ ਜਾਣੀ। ਹੁਣ ਆਪਾਂ ਪਹਿਲਾਂ ਭਿੰਡੀ ਨੂੰ ਪਾਇਆ। ਜੇ ਆਪਾਂ ਪਹਿਲਾਂ ਪਿਆਜ਼ ਪਾਉਂਦੇ ਹਾਂ ਤਾਂ ਪਿਆਜ਼ ਆ ਜਿਹੜੇ ਬਹੁਤ ਛੇਤੀ ਬਰਾਊਨ ਹੋ ਜਾਂਦੇ ਆ, ਫਿਰ ਭਿੰਡੀ ਹੈ ਜਿਹੜੀ ਉਹ ਕਾਲੀ ਹੋ ਜਾਂਦੀ ਹੈ ਤੇ ਉਹ ਜਿਹੜੀ ਸਬਜ਼ੀ ਦੇਖਣ ਦੇ ਵਿੱਚ ਵਧੀਆ ਨਹੀਂ ਲੱਗਦੀ। ਹੁਣ ਦੇਖੋ, ਭਿੰਡੀ ਹੈ ਜਿਹੜੀ ਆਪਣੀ ਸੌਫਟ ਹੋ ਗਈ ਤੇ ਦੇਖਣ ਦੇ ਵਿੱਚ ਵੀ ਜਿਹੜੀ ਉਹ ਹਰੀ ਲੱਗਦੀ ਹੈ। ਤੇ ਆਲੂ ਦੇ ਵਿੱਚ ਆਪਾਂ ਇਹ ਚੰਗੀ ਤਰ੍ਹਾਂ ਮਿਕਸ ਕਰਕੇ ਤਿੰਨਾਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲਿਆ। ਤੇ ਹੁਣ ਬਾਅਦ ਵਿੱਚ ਪਾਵਾਂਗੇ ਆਪਾਂ ਮੋਟੇ ਕੱਟੇ ਹੋਏ ਪਿਆਜ਼। ਪਿਆਜ਼, ਆਲੂ ਤੇ ਭਿੰਡੀ ਆਪਾਂ ਨੇ ਇੱਕੇ ਸਾਈਜ਼ ਦੇ ਵਿੱਚ ਇਹ ਆਪਾਂ ਨੇ ਕੱਟੇ ਆ, ਤਾਂ ਕਿ ਜਿਹੜੀ ਸਬਜ਼ੀ ਦੇਖਣ ਵਿੱਚ ਵੀ ਵਧੀਆ ਲੱਗੇ ਤੇ ਖਾਣ ਵਿੱਚ ਵੀ ਸਵਾਦ ਲੱਗੇ। ਹਾਂਜੀ, ਹੁਣ ਆਪਾਂ ਨੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਪਿਆਜ਼ ਆ ਜਿਹੜੇ ਉਹ ਬਹੁਤ ਛੇਤੀ ਜਿਹੜੇ ਸੌਫਟ ਹੋ ਜਾਂਦੇ ਆ, ਇਸ ਕਰਕੇ ਅਸੀਂ ਪਹਿਲਾਂ ਭਿੰਡੀ ਨੂੰ ਭੁੰਨਣਾ ਤੇ ਫਿਰ ਬਾਅਦ ਵਿੱਚ ਪਾਉਣਾ ਹੈ ਪਿਆਜ਼। ਹੁਣ ਆਪਾਂ ਇਹਨੂੰ ਦਸ ਮਿੰਟ ਢੱਕ ਕੇ ਸੇਕ ਲਗਵਾਉਂਦੇ ਹਾਂ। ਗੈਸ ਜਿਹੜਾ ਆਪਾਂ ਨੇ ਉਹ ਸਿਮ 'ਤੇ ਕਰਿਆ ਹੋਇਆ ਤੇ ਇੱਕ ਵਾਰੀ ਆਪਾਂ ਇਹਦੇ ਵਿੱਚ ਕੜਛੀ ਮਾਰਦੇ ਹਾਂ। ਹਾਂਜੀ, ਦੇਖੋ ਤਿੰਨੇ ਚੀਜ਼ਾਂ ਜਿਹੜੀਆਂ ਉਹ ਸੌਫਟ ਹੋ ਗਈਆਂ ਤੇ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਸੇਕ ਹੋਰ ਲਗਵਾਉਂਦੇ ਹਾਂ। ਹਾਂਜੀ, ਹੁਣ ਦੇਖੋ ਜਿਹੜੀ ਸਾਡੀ ਸਬਜ਼ੀ ਆ ਉਹ ਪੂਰੀ ਤਰ੍ਹਾਂ ਸੌਫਟ ਹੋ ਗਈ। ਇਹਦੇ ਵਿੱਚ ਆਪਾਂ ਨੇ ਪਾਇਆ ਇੱਕ ਚਮਚ ਲਾਲ ਮਿਰਚ ਪਾਊਡਰ। ਲਾਲ ਮਿਰਚ ਪਾਊਡਰ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਦੇਖੋ ਸਬਜ਼ੀ ਹੈ ਜਿਹੜੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਇਸ ਤਰ੍ਹਾਂ ਦੀ ਬਣਾਈ ਹੋਈ ਆਲੂ ਤੇ ਭਿੰਡੀ ਦੀ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਅੱਧਾ ਚਮਚ ਪਾਇਆ ਅਸੀਂ ਹਲਦੀ ਦਾ। ਹਲਦੀ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਲਦੀ ਦਾ ਜਿਹੜਾ ਕੱਚਾਪਣ ਆਪਾਂ ਨੇ ਉਹ ਖਤਮ ਕਰ ਦੇਣਾ।
ਸਬਜ਼ੀ ਦੇਖੋ ਕੋਈ ਲੇਸ ਨਹੀਂ ਛੱਡੀ, ਅਲੱਗ-ਅਲੱਗ ਦੇਖੋ ਤਿੰਨੇ ਚੀਜ਼ਾਂ ਜਿਹੜੀਆਂ ਸਾਡੀਆਂ ਖਿੱਲਰਵੀਂ ਖਿੱਲਰਵੀਂ ਜਿਹੜੀ ਸਾਡੀ ਸਬਜ਼ੀ ਹੋਣੀ ਹੈ। ਤੇ ਅੱਧਾ ਚਮਚ ਪਾਇਆ ਆਪਾਂ ਨੇ ਅਮਚੂਰ ਦਾ। ਅਮਚੂਰ ਜਿਹੜਾ ਇਹਦੇ ਵਿੱਚ ਬਹੁਤ ਜ਼ਰੂਰੀ ਹੈ, ਇਹਦੇ ਨਾਲ ਜਿਹੜੀ ਸਬਜ਼ੀ ਆ ਉਹ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਅਮਚੂਰ ਨੂੰ ਆਪਾਂ ਨੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਇੱਕ ਚਮਚ ਪਾਇਆ ਛੋਟਾ ਆਪਾਂ ਨੇ ਕਸੂਰੀ ਮੇਥੀ ਦਾ। ਕਸੂਰੀ ਮੇਥੀ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸਾਰੀ ਸਬਜ਼ੀ ਦੇਖੋ ਬਣਨ ਦੇ ਬਾਅਦ ਵੀ ਆਪਾਂ ਨੇ ਇਹਨੂੰ ਮਸਾਲੇ ਪਾ ਕੇ ਜਿਹੜਾ ਦਸ ਮਿੰਟ ਆਪਾਂ ਇਹਨੂੰ ਸਿਮ 'ਤੇ ਸੇਕ ਲਗਵਾਇਆ ਤਾਂ ਕਿ ਜਿਹੜੇ ਮਸਾਲੇ ਆ ਉਹ ਪੂਰੀ ਤਰ੍ਹਾਂ ਮਿਕਸ ਹੋ ਜਾਣ। ਅੱਧਾ ਨਮਕ ਆਪਾਂ ਨੇ ਪਹਿਲਾਂ ਪਾਇਆ ਤੇ ਅੱਧਾ ਨਮਕ ਆਪਾਂ ਨੇ ਹੁਣ ਪਾਇਆ। ਜੇ ਆਪਾਂ ਆਲੂ ਤੇ ਭਿੰਡੀ ਦੀ ਸਬਜ਼ੀ ਦੇ ਵਿੱਚ ਨਮਕ ਪਹਿਲਾਂ ਪਾਉਂਦੇ ਹਾਂ ਤੇ ਜਿਹੜੀ ਭਿੰਡੀ ਦੀ ਉਹ ਚਿਪਚਪਾਹਟ ਜਿਹੜੀ ਹੋ ਜਾਂਦੀ ਹੈ ਨਮਕ ਪਾਉਣੇ ਨਾਲ। ਨਮਕ ਹੈ ਜਿਹੜਾ ਆਪਾਂ ਨੇ ਉਹ ਸਭ ਤੋਂ ਪਿੱਛੇ ਤੇ ਪਾਉਣਾ। ਸਬਜ਼ੀ ਹੈ ਜਿਹੜੀ ਸਾਡੀ ਉਹ ਬਣ ਕੇ ਤਿਆਰ ਹੋ ਗਈ। ਨਾਲ ਪਾਇਆ ਆਪਾਂ ਨੇ ਗਰਮ ਮਸਾਲਾ ਤੇ ਗੈਸ ਆਪਾਂ ਨੇ ਬੰਦ ਕਰਤਾ। ਤੇ ਹੁਣ ਆਪਾਂ ਇੱਕ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੇ ਹਾਂ। ਦੇਖੋ ਸਬਜ਼ੀ ਦੇਖੋ ਕਿੰਨੀ ਖਿਲਰਵੀਂ ਬਣੀ ਹੈ ਤੇ ਬਹੁਤ ਹੀ ਸਵਾਦ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।